ਸਤਿ ਸ਼੍ਰੀ ਅਕਾਲ ਜੀ, ਪੈਂਡਾ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਕੀ ਹੋਇਆ ਮੰਮੀ, ਤੁਹਾਡਾ ਮੂੰਹ ਕਿਉਂ ਇੰਨਾ ਉਤਰਿਆ ਹੋਇਆ ਵਾ? ਖੁਸ਼ਦੀਪ ਨੇ ਆਫਿਸ ਤੋਂ ਆਉਂਦੇ ਹੀ ਆਪਣੀ ਮਾਂ ਚਰਨੋਂ ਦਾ ਉਤਰਿਆ ਹੋਇਆ ਚਿਹਰਾ ਦੇਖ ਕੇ ਪੁੱਛ ਲਿਆ ਤਾਂ ਉਹਦੀ ਮਾਂ ਕਹਿਣ ਲੱਗੀ, ਕੁਝ ਨਹੀਂ ਪੁੱਤ, ਬਸ ਸਿਰ ਸਵੇਰ ਦਾ ਹੀ ਦਰਦ ਹੋਈ ਜਾਂਦਾ, ਸ਼ਾਇਦ ਉਹਦਾ ਕਰਕੇ ਹੀ ਇੱਦਾਂ ਹੋਇਆ ਵਾ। ਕੋਈ ਗੱਲ ਨਹੀਂ, ਇਹ ਸਭ ਤਾਂ ਬੁਢਾਪੇ ਵਿੱਚ ਹੁੰਦਾ, ਕਦੋਂ ਤੱਕ ਮੇਰੇ ਚਿਹਰੇ ਨੂੰ ਖੁਸ਼ ਵੇਖੇਗਾ? ਚਰਨੋਂ ਨੇ ਹੌਲੀ ਜਿਹੀ ਕਿਹਾ, ਤੂੰ ਹੱਥ ਮੂੰਹ ਧੋ, ਉਦੋਂ ਤੱਕ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਉਂਦੀ ਆਂ। ਚਰਨੋਂ ਉੱਠਣ ਲੱਗੀ ਤਾਂ ਖੁਸ਼ਦੀਪ ਕਹਿਣ ਲੱਗਾ ਕਿ ਚਾਹ ਤੂੰ ਕਿਉਂ ਬਣਾਵੇਂਗੀ? ਉਹਨੇ ਇੱਧਰ ਉੱਧਰ ਨਿਗਾਹ ਮਾਰਦੇ ਹੋਏ ਲਵਲੀ ਬਾਰੇ ਪੁੱਛਿਆ ਤਾਂ ਉਹ ਕਹਿਣ ਲੱਗੀ, ਪੁੱਤ ਉਹ ਜਰਾ ਆਪਣੀਆਂ ਸਹੇਲੀਆਂ ਦੇ ਨਾਲ ਸ਼ਾਪਿੰਗ ਤੇ ਗਈ ਆ। ਚਰਨੋਂ ਨੇ ਹੌਲੀ ਜਿਹੀ ਕਿਹਾ ਸੀ। ਖੁਸ਼ਦੀਪ ਫੇਰ ਕਹਿਣ ਲੱਗਾ ਕਿ ਮਾਂ, ਤੂੰ ਉਹਨੂੰ ਆਪਣੇ ਸਿਰ ਦਰਦ ਬਾਰੇ ਨਹੀਂ ਦੱਸਿਆ? ਉਹ ਤੈਨੂੰ ਕੋਈ ਦਵਾਈ ਦੇ ਦਿੰਦੀ। ਕਹਿਣ ਲੱਗੀ, ਪੁੱਤ ਦੱਸਿਆ ਸੀ, ਉਹ ਥੋੜ੍ਹਾ ਜਲਦੀ ਵਿੱਚ ਸੀ, ਸ਼ਾਇਦ ਉਹਨੂੰ ਚੇਤਾ ਭੁੱਲ ਗਿਆ। ਤੂੰ ਇੰਨਾ ਕਿਉਂ ਫਿਕਰ ਕਰਦਾ? ਉਹਨੇ ਬੜੇ ਧਿਆਨ ਤੇ ਸੋਚਦੇ ਹੋਏ ਕਿਹਾ। ਹਾਲਾਂਕਿ ਉਹ ਦੱਸਣਾ ਨਹੀਂ ਚਾਹੁੰਦੀ ਸੀ ਕਿ ਪੁੱਤ ਨੂੰ ਝੂਠ ਵੀ ਕਿੱਦਾਂ ਬੋਲੇ, ਨਹੀਂ ਤਾਂ ਪਤਾ ਨਹੀਂ ਹੋਰ ਕਿੰਨੀਆਂ ਗੱਲਾਂ ਪੁੱਛੂਗਾ, ਕਿਉਂਕਿ ਖੁਸ਼ਦੀਪ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ ਤੇ ਲਵਲੀ ਨਾਲੋਂ ਤਾਂ ਕਿਤੇ ਹੀ ਜ਼ਿਆਦਾ ਹੀ ਕਰਦਾ ਸੀ। ਪਰ ਲਵਲੀ ਉਹਦੀ ਮਾਂ ਨੂੰ ਅੱਜ ਤੱਕ ਆਪਣੀ ਮਾਂ ਨਹੀਂ ਸਮਝ ਸਕੀ। ਜਦੋਂ ਦੇਖੋ ਉਹਨੂੰ ਮਾੜਾ ਚੰਗਾ ਕਹਿੰਦੀ ਰਹਿੰਦੀ ਸੀ। ਚਰਨੋਂ ਹਮੇਸ਼ਾ ਖੁਸ਼ਦੀਪ ਨੂੰ ਸਮਝਾਉਂਦੀ ਸੀ, ਕਿਉਂਕਿ ਉਹ ਨੂੰਹ ਪੁੱਤ ਦੇ ਵਿੱਚ ਕਲੇਸ਼ ਦਾ ਘਰ ਨਹੀਂ ਬਣਨਾ ਚਾਹੁੰਦੀ ਸੀ। ਖੁਸ਼ਦੀਪ ਕਹਿਣ ਲੱਗਾ, ਪਰ ਮੰਮੀ ਉਹਨੂੰ ਤੇਰਾ ਧਿਆਨ ਰੱਖਣਾ ਚਾਹੀਦਾ, ਉਹਨੂੰ ਤਾਂ ਤੂੰ ਆਪ ਕਦੇ ਵੀ ਕਿਸੇ ਗੱਲ ਤੋਂ ਮਨ੍ਹਾ ਨਹੀਂ ਕਰਦੀ, ਪਰ ਜਦੋਂ ਤੇਰੇ ਸਿਰ ਵਿੱਚ ਦਰਦ ਹੁੰਦਾ ਸੀ ਤੇ ਉਹ ਕਿਉਂ ਤੈਨੂੰ ਇਸ ਹਾਲ ਵਿੱਚ ਇਕੱਲੀ ਨੂੰ ਛੱਡ ਕੇ ਚਲੀ ਗਈ? ਖੁਸ਼ਦੀਪ ਨੇ ਬੜੀ ਫਿਕਰ ਕਰਦੇ ਹੋਏ ਕਿਹਾ। ਚਰਨੋਂ ਨੇ ਫਿਰ ਕਿਹਾ, ਕਿਉਂ ਗੁੱਸੇ ਹੁੰਦਾ ਪੁੱਤ, ਆ ਜਾਵੇਗੀ ਥੋੜ੍ਹੀ ਦੇਰ ਵਿੱਚ। ਠੀਕ ਆ, ਮੈਂ ਚਾਹ ਬਣਾ ਕੇ ਲਿਆਉਣੀ ਆ ਤੇ ਤੂੰ ਮੂੰਹ ਹੱਥ ਧੋ ਲੈ। ਚਰਨੋਂ ਦੇ ਮੂੰਹੋਂ ਇਹ ਗੱਲ ਮਸਾਂ ਹੀ ਨਿਕਲ ਰਹੀ ਸੀ। ਖੁਸ਼ਦੀਪ ਕਹਿਣ ਲੱਗਾ, ਮਾਂ ਤੂੰ ਬੈਠ, ਮੈਂ ਆਪ ਹੀ ਚਾਹ ਬਣਾ ਕੇ ਲਿਆਉਣਾ, ਤੇ ਆਪਣੀ ਮਾਂ ਦਾ ਹੱਥ ਫੜ ਕੇ ਉਹਨੂੰ ਬੈਠਣ ਲਈ ਕਹਿ ਦਿੱਤਾ। ਪਰ ਚਰਨੋਂ ਦਾ ਹੱਥ ਫੜਦੇ ਹੀ ਉਹਨੂੰ ਝਟਕਾ ਜਿਹਾ ਲੱਗਾ। ਮੰਮੀ ਤੈਨੂੰ ਤਾਂ ਬਹੁਤ ਬੁਖਾਰ ਆ, ਤੂੰ ਤਾਂ ਬੁਖਾਰ ਨਾਲ ਤਪਦੀ ਆ ਤੇ ਕਹਿ ਰਹੀ ਆ ਕਿ ਮੈਂ ਠੀਕ ਆ। ਉਹ ਕਹਿਣ ਲੱਗੀ, ਨਹੀਂ ਪੁੱਤ, ਜ਼ਿਆਦਾ ਫਿਕਰ ਨਾ ਕਰ। ਖੁਸ਼ਦੀਪ ਕਹਿਣ ਲੱਗਾ, ਮਾਂ ਤੂੰ ਲੰਮੇ ਪੈ ਜਾ, ਮੈਂ ਤੇਰੇ ਮੂੰਹੋਂ ਹੋਰ ਕੁਝ ਨਹੀਂ ਸੁਣਨਾ, ਮੈਂ ਹੁਣੇ ਤੇਰਾ ਬੁਖਾਰ ਚੈੱਕ ਕਰਦਾ। ਖੁਸ਼ਦੀਪ ਨੇ ਫਟਾਫਟ ਥਰਮਾਮੀਟਰ ਚੱਕਿਆ ਤੇ ਬੁਖਾਰ ਚੈੱਕ ਕੀਤਾ ਤੇ ਬੁਖਾਰ ਬਹੁਤ ਹੀ ਜ਼ਿਆਦਾ ਸੀ। ਹਾਏ ਰੱਬਾ, ਮੰਮੀ ਤੂੰ ਕਿਸ ਮਿੱਟੀ ਦੀ ਬਣੀ ਆ? ਤੈਨੂੰ 103 ਬੁਖਾਰ ਆ ਤੇ ਤੂੰ ਕਹਿ ਰਹੀ ਆ ਕਿ ਮੈਂ ਬਿਲਕੁਲ ਠੀਕ ਆ। ਚੱਲ ਹੁਣੇ ਮੈਂ ਤੈਨੂੰ ਡਾਕਟਰ ਦੇ ਕੋਲ ਲੈ ਜਾਣਾ, ਖੁਸ਼ਦੀਪ ਨੇ ਘਬਰਾਉਂਦੇ ਹੋਏ ਕਿਹਾ। ਤੇ ਚਰਨੋਂ ਕਹਿਣ ਲੱਗੀ, ਪੁੱਤ ਮੈਂ ਠੀਕ ਆਂ, ਤੂੰ ਮੇਰੀ ਗੱਲ ਮੰਨ। ਵਾਰ-ਵਾਰ ਮਨ੍ਹਾ ਉਹ ਕਰੀ ਜਾਂਦੀ ਸੀ। ਪਰ ਖੁਸ਼ਦੀਪ ਨੇ ਕਿਹਾ, ਮੰਮੀ, ਮੈਂ ਤੇਰੇ ਮੂੰਹੋਂ ਕੁਝ ਵੀ ਨਹੀਂ ਸੁਣਨਾ। ਖੁਸ਼ਦੀਪ ਨੇ ਆਪਣੀ ਮਾਂ ਦੇ ਮੂੰਹ ਤੇ ਉਂਗਲ ਰੱਖ ਦਿੱਤੀ ਤੇ ਫਟਾਫਟ ਗੱਡੀ ਸਟਾਰਟ ਕੀਤੀ ਤੇ ਕੁਝ ਦੇਰ ਵਿੱਚ ਡਾਕਟਰ ਦੇ ਕੋਲ ਲੈ ਗਿਆ। ਡਾਕਟਰ ਨੇ ਕਿਹਾ ਕਿ ਖੁਸ਼ਦੀਪ, ਤੁਹਾਡੀ ਮਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਆ, ਬੁਖਾਰ ਦੇ ਨਾਲ ਬੀਪੀ ਵੀ ਘੱਟ ਹੋ ਗਿਆ, ਜੇ ਥੋੜ੍ਹੀ ਦੇਰ ਹੋਰ ਕਰਦਾ ਤੇ ਕੁਝ ਵੀ ਹੋ ਸਕਦਾ ਸੀ। ਡਾਕਟਰ ਨੇ ਵੀ ਘਬਰਾਉਂਦੇ ਹੋਏ ਕਿਹਾ। ਖੁਸ਼ਦੀਪ ਦੇ ਤਾਂ ਜਿਵੇਂ ਹੋਸ਼ ਹੀ ਉੱਡ ਗਏ। ਕਹਿਣ ਲੱਗਾ, ਡਾਕਟਰ ਸਾਹਿਬ, ਮੇਰੀ ਮਾਂ ਦਾ ਇਲਾਜ ਚੰਗੀ ਤਰ੍ਹਾਂ ਕਰ ਦਿਓ, ਇਹਨਾਂ ਨੂੰ ਐਡਮਿਟ ਕਰਕੇ ਇਹਨਾਂ ਦਾ ਇਲਾਜ ਸ਼ੁਰੂ ਕਰ ਦਿਓ। ਖੁਸ਼ਦੀਪ ਦੇ ਫੋਨ ਤੇ ਲਗਾਤਾਰ ਫੋਨ ਆਈ ਜਾਂਦਾ ਸੀ, ਪਰ ਉਹਨੂੰ ਤਾਂ ਕੋਈ ਹੋਸ਼ ਨਹੀਂ ਸੀ। ਡਾਕਟਰ ਨੇ ਫਿਰ ਫੋਨ ਕਰਕੇ ਕਿਹਾ ਕਿ ਖੁਸ਼ਦੀਪ ਸਰ, ਤੁਹਾਡੀ ਮਾਂ ਦੀ ਸਿਹਤ ਹੁਣ ਅੱਗੇ ਨਾਲੋਂ ਠੀਕ ਆ, ਤੁਸੀਂ ਇਹਨਾਂ ਨੂੰ ਘਰ ਲਿਜਾ ਸਕਦੇ ਹੋ। ਡਾਕਟਰ ਦੇ ਮੂੰਹੋਂ ਇੰਨਾ ਸੁਣਦੇ ਹੀ ਖੁਸ਼ਦੀਪ ਨੂੰ ਥੋੜ੍ਹੀ ਜਿਹੀ ਹੋਸ਼ ਆ ਗਈ ਸੀ। ਡਾਕਟਰ ਨੇ ਕਿਹਾ ਕਿ ਤੁਸੀਂ ਖਿਆਲ ਰੱਖਿਆ ਕਰੋ, ਉਮਰ ਹੋਣ ਦੇ ਨਾਲ-ਨਾਲ ਕਾਫੀ ਹੁਣ ਕਮਜ਼ੋਰ ਵੀ ਹੋ ਗਏ ਨੇ। ਡਾਕਟਰ ਨੇ ਕੁਝ ਹਦਾਇਤਾਂ ਵੀ ਦੱਸ ਦਿੱਤੀਆਂ ਸੀ। ਜਦੋਂ ਖੁਸ਼ਦੀਪ ਨੇ ਫੋਨ ਦੇਖਿਆ ਤਾਂ ਉਹਦੀ ਘਰਵਾਲੀ ਦੇ ਕਿੰਨੇ ਫੋਨ ਆਏ ਹੋਏ ਸੀ। ਖੁਸ਼ਦੀਪ ਆਪਣੀ ਮਾਂ ਨੂੰ ਘਰੇ ਲਿਜਾ ਰਿਹਾ ਸੀ। ਜਿੱਦਾਂ ਹੀ ਘਰੇ ਗਿਆ ਤਾਂ ਉਹਨੇ ਦੇਖਿਆ ਕਿ ਲਵਲੀ ਮੇਨ ਗੇਟ ਦੇ ਕੋਲ ਖੜ੍ਹੀ ਸੀ। ਖੁਸ਼ਦੀਪ, ਤੇਰੇ ਵਿੱਚ ਕੋਈ ਕਾਮਨ ਸੈਂਸ ਦੀ ਚੀਜ਼ ਹੈ ਕਿ ਨਹੀਂ? ਮੈਂ ਕਦੋਂ ਤੋਂ ਤੈਨੂੰ ਫੋਨ ਕਰ ਰਹੀ ਹਾਂ ਤੇ ਤੂੰ ਮੇਰਾ ਫੋਨ ਹੀ ਨਹੀਂ ਚੁੱਕ ਰਿਹਾ। ਜੇ ਮੰਮੀ ਨੂੰ ਕਿਤੇ ਲੈ ਕੇ ਗਿਆ ਸੀ ਤਾਂ ਫੋਨ ਕਰਕੇ ਮੈਨੂੰ ਦੱਸ ਦਿੰਦੇ। ਲਵਲੀ ਨੇ ਬਹੁਤ ਹੀ ਗੁੱਸੇ ਵਾਲੇ ਅੰਦਾਜ਼ ਵਿੱਚ ਕਿਹਾ ਤਾਂ ਖੁਸ਼ਦੀਪ ਨੇ ਕਿਹਾ, ਲਵਲੀ,
ਪਹਿਲਾਂ ਤੂੰ ਅੰਦਰ ਚੱਲ, ਫੇਰ ਗੱਲ ਕਰਦੇ ਆਂ। ਮੰਮੀ ਦੀ ਸਿਹਤ ਬਿਲਕੁਲ ਵੀ ਠੀਕ ਨਹੀਂ। ਉਹ ਝੱਟ ਕਹਿਣ ਲੱਗੀ ਕਿ ਖੁਸ਼ਦੀਪ, ਮੈਂ 2.5 ਘੰਟਿਆਂ ਤੋਂ ਪਰੇਸ਼ਾਨ ਆ, ਗਰਮੀ ਨਾਲ ਮੇਰਾ ਬੁਰਾ ਹਾਲ ਆ ਤੇ ਤੂੰ ਮੰਮੀ ਦੀ ਥੋੜ੍ਹੀ ਜਿਹੀ ਸਿਹਤ ਦੇ ਲਈ ਪਰੇਸ਼ਾਨ ਹੋਈ ਜਾਂਦਾ। ਲਵਲੀ ਖੁਸ਼ਦੀਪ ਦੀ ਗੱਲ ਸੁਣ ਕੇ ਇੱਕਦਮ ਗੁੱਸੇ ਵਿੱਚ ਆ ਗਈ ਤੇ ਖੁਸ਼ਦੀਪ ਕਹਿਣ ਲੱਗਾ, ਲਵਲੀ, ਬਸ ਇੱਕ ਹੋਰ ਸ਼ਬਦ ਨਹੀਂ ਬੋਲਣਾ। ਤੂੰ ਇੱਕ ਤਾਂ ਮੰਮੀ ਬਿਮਾਰ ਆ ਤੇ ਤੂੰ ਆਪਣੀਆਂ ਸਹੇਲੀਆਂ ਨਾਲ ਸ਼ਾਪਿੰਗ ਕਰਨ ਚਲੀ ਗਈ, ਉੱਪਰੋਂ ਵਾਧੂ ਦੀਆਂ ਗੱਲਾਂ। ਹੁਣ ਤਾਂ ਘਰ ਵਿੱਚ ਆਉਂਦੇ ਹੀ ਖੁਸ਼ਦੀਪ ਵੀ ਗੁੱਸੇ ਨਾਲ ਬੋਲਦਾ ਸੀ, ਮੈਂ ਮਾਂ ਨੂੰ ਹਸਪਤਾਲ ਲੈ ਕੇ ਗਿਆ ਸੀ, ਡਾਕਟਰ ਨੇ ਦੇਖਦੇ ਹੀ ਕਿਹਾ ਕਿ ਮਾਂ ਦੀ ਹਾਲਤ ਬਹੁਤ ਖਰਾਬ ਆ, ਪਰ ਤੈਨੂੰ ਕਿੱਥੇ ਮਾਂ ਦੀ ਫਿਕਰ ਆ। ਲਵਲੀ ਗੁੱਸੇ ਨਾਲ ਕਹਿਣ ਲੱਗੀ ਕਿ ਮੇਰੇ ਤੇ ਚੀਕਣ ਦੀ ਲੋੜ ਨਹੀਂ, ਤੇਰੀ ਮਾਂ ਮਰ ਥੋੜ੍ਹੇ ਗਈ ਸੀ, ਸ਼ਾਇਦ ਹਮੇਸ਼ਾ ਮੇਰੇ ਤੇ ਤੇਰੇ ਰਿਸ਼ਤੇ ਵਿੱਚ ਬੋਝ ਬਣ ਕੇ ਬੈਠੀ ਰਹੂਗੀ। ਲਵਲੀ ਬੇਹੂਦੀਆਂ ਜਿਹੀਆਂ ਗੱਲਾਂ ਨਾਲ ਚੀਕ-ਚੀਕ ਕੇ ਕਹਿੰਦੀ ਸੀ, ਪਰ ਅਗਲੇ ਹੀ ਪਲ ਉਹਦੀ ਗੱਲ੍ਹ ਤੇ ਪਟਕ ਦੇਣੇ ਥੱਪੜ ਪਿਆ। ਖਬਰਦਾਰ ਲਵਲੀ, ਜੇ ਮੇਰੀ ਮਾਂ ਦੇ ਬਾਰੇ ਇੱਕ ਹੋਰ ਗੱਲ ਕਹੀ ਤਾਂ, ਨਹੀਂ ਤਾਂ ਮੈਂ ਆਪਣਾ ਆਪ ਭੁੱਲ ਜਾਊਂਗਾ।
ਅੱਛਾ, ਮੈਂ ਦੁਬਾਰਾ ਏਦਾਂ ਕਹਾਂ ਤਾਂ ਕੀ ਕਰ ਲਵੇਂਗਾ ਤੂੰ? ਲਵਲੀ ਸਾਰੀਆਂ ਹੱਦਾਂ ਪਾਰ ਕਰੀ ਜਾਂਦੀ ਏਂ। ਸ਼ਾਇਦ ਮੈਂ ਭੁੱਲ ਜਾਊਂਗਾ ਕਿ ਮੈਂ ਤੇਰੇ ਨਾਲ ਚਾਰ ਲਾਵਾਂ ਲਈਆਂ। ਲਵਲੀ ਦੀ ਗੱਲ ਸੁਣ ਕੇ ਖੁਸ਼ਦੀਪ ਤਾਂ ਸੱਚੀਂ ਗੁੱਸੇ ਵਿੱਚ ਆ ਗਿਆ ਸੀ। ਖੁਸ਼ਦੀਪ ਪੁੱਤ, ਕਿਉਂ ਮੇਰੇ ਕਰਕੇ ਲਵਲੀ ਨਾਲ ਲੜਾਈ ਕਰ? ਉਹਨੇ ਕਿਹੜਾ ਪੁੱਤ ਜਾਣ-ਬੁੱਝ ਕੇ ਨਾਦਾਨੀ ਕੀਤੀ ਆ? ਚਰਨੋਂ ਨੇ ਗੱਲ ਨੂੰ ਰੋਕਦੇ ਹੋਏ ਹੌਲੀ ਜਿਹੀ ਆਵਾਜ਼ ਵਿੱਚ ਕਿਹਾ। ਲਵਲੀ ਕਹਿਣ ਲੱਗੀ, ਵਾਹ ਮੰਮੀ, ਪਹਿਲਾਂ ਆਪਣੇ ਮੁੰਡੇ ਦੇ ਕੰਨ ਭਰ ਦਿੱਤੇ ਤੇ ਹੁਣ ਨੌਟੰਕੀਆਂ ਦਿਖਾਈ ਜਾਂਦੀ ਏਂ। ਲਵਲੀ ਸ਼ਾਇਦ ਹਜੇ ਵੀ ਚਰਨੋਂ ਦੀ ਹਾਲਤ ਨੂੰ ਸਮਝ ਨਹੀਂ ਰਹੀ ਸੀ। ਉਹ ਕਹਿਣ ਲੱਗੀ ਕਿ ਲਵਲੀ, ਏਦਾਂ ਨਾ ਕਹੋ। ਮੈਂ ਕੁਝ ਨਹੀਂ ਕਿਹਾ। ਚਰਨੋਂ ਦੀਆਂ ਅੱਖਾਂ ਵਿੱਚ ਹੰਝੂ ਜਿਹੇ ਸੀ। ਲਵਲੀ, ਤੈਨੂੰ ਬਿਲਕੁਲ ਵੀ ਤਮੀਜ਼ ਨਹੀਂ। ਮੰਮੀ ਨੂੰ 103 ਬੁਖਾਰ ਸੀ, ਬੀਪੀ ਇੱਕਦਮ ਘਟ ਗਿਆ ਸੀ। ਤੂੰ ਉਹਨੂੰ ਇਸ ਹਾਲ ਵਿੱਚ ਛੱਡ ਕੇ ਘੁੰਮਣ ਲਈ ਚਲੀ ਗਈ ਤੇ ਫਿਰ ਵੀ ਤੂੰ ਜ਼ੁਬਾਨ ਚਲਾਈ ਜਾਂਦੀ ਏਂ। ਖੁਸ਼ਦੀਪ ਨੇ ਗੁੱਸੇ ਨਾਲ ਕਿਹਾ। ਖੁਸ਼ਦੀਪ, ਤੂੰ ਹਰ ਵੇਲੇ ਮੰਮੀ ਮੰਮੀ, ਤੈਨੂੰ ਹੋਰ ਕੁਝ ਨਹੀਂ ਦਿਸਦਾ? ਤੈਨੂੰ ਮੰਮੀ ਦੇ ਬਿਨਾਂ ਹੋਰ ਤੈਨੂੰ ਕੁਝ ਵੀ ਸ਼ਾਇਦ ਨਜ਼ਰ ਹੀ ਨਹੀਂ ਆਉਂਦਾ। ਮੈਂ ਤਾਂ ਤੇਰੀ ਮੰਮੀ ਦੇ ਪਿਆਰ ਤੋਂ ਤੰਗ ਆ ਗਈ ਹਾਂ। ਤੂੰ ਰਹਿ ਲਵੀਂ ਆਪਣੀ ਮੰਮੀ ਦੇ ਕੋਲ, ਮੈਂ ਇਹ ਘਰ ਛੱਡ ਕੇ ਚਲੀ ਜਾਊਂਗੀ। ਲਵਲੀ ਨੇ ਬੜੇ ਗੁੱਸੇ ਨਾਲ ਕਿਹਾ ਤੇ ਆਪਣੇ ਕਮਰੇ ਵਿੱਚ ਚਲੀ ਗਈ। ਚਰਨੋਂ ਨੇ ਖੁਸ਼ਦੀਪ ਦਾ ਹੱਥ ਫੜ ਕੇ ਕਿਹਾ ਕਿ ਖੁਸ਼ਦੀਪ, ਗੱਲ ਨੂੰ ਵਧਾਈਦਾ ਨਹੀਂ, ਤੂੰ ਚੁੱਪ ਕਰ ਜਾ। ਮੰਮੀ, ਮੈਂ ਉਹਦਾ ਇੰਨਾ ਧਿਆਨ ਰੱਖਦਾ ਤਾਂ ਕਿ ਉਹ ਮੇਰੇ ਬਿਨਾਂ ਤੁਹਾਡਾ ਥੋੜ੍ਹਾ ਜਿਹਾ ਧਿਆਨ ਵੀ ਨਹੀਂ ਰੱਖ ਸਕਦੀ। ਹਰ ਵਾਰ ਏਦਾਂ ਹੀ ਲਾਪਰਵਾਹੀ ਕਰਦੀ ਆ, ਜਦ ਕਿ ਤੁਸੀਂ ਕਦੀ ਉਹਦੇ ਤੇ ਰੋਕ ਟੋਕ ਨਹੀਂ ਕੀਤੀ। ਇਸੇ ਗੱਲ ਦਾ ਨਜਾਇਜ਼ ਫਾਇਦਾ ਚੁੱਕਦੀ ਆ। ਖੁਸ਼ਦੀਪ ਨੇ ਚਰਨੋਂ ਦਾ ਹੱਥ ਫੜ ਕੇ ਕਿਹਾ। ਥੋੜ੍ਹੀ ਦੇਰ ਵਿੱਚ ਲਵਲੀ ਹੱਥ ਵਿੱਚ ਬੈਗ ਫੜ ਕੇ ਚਲੀ ਗਈ। ਨਾ ਹੀ ਉਹਨੂੰ ਖੁਸ਼ਦੀਪ ਨੇ ਰੋਕਿਆ ਤੇ ਨਾ ਹੀ ਲਵਲੀ ਨੇ ਮੁੜ। ਪਰ ਜਿੱਦਾਂ ਹੀ ਲਵਲੀ ਪੇਕੇ ਗਈ, ਕਿਉਂਕਿ 10-12 ਕਿਲੋਮੀਟਰ ਦੀ ਦੂਰੀ ਕੋਈ ਮਾਇਨੇ ਨਹੀਂ ਰੱਖਦੀ, ਉਹਦੀ ਮਾਂ ਇੱਕਦਮ ਉਹਨੂੰ ਇਕੱਲੀ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਦਰਵਾਜ਼ਾ ਉਹਨੇ ਹੀ ਖੋਲ੍ਹਿਆ ਸੀ। ਲਵਲੀ, ਤੂੰ ਰਾਤ ਨੂੰ 8 ਵਜੇ ਇੱਥੇ ਆ ਰਹੀ ਏਂ, ਉਹ ਵੀ ਇਕੱਲੀ? ਲਵਲੀ ਕਹਿਣ ਲੱਗੀ, ਤਾਂ ਕੀ ਮੈਨੂੰ ਆਪਣੇ ਪੇਕੇ ਆਉਣ ਲਈ ਵੀ ਟਾਈਮ ਦੇਖਣ ਦੀ ਲੋੜ ਆ? ਇਹ ਮੇਰਾ ਘਰ ਆ, ਮੈਂ ਜਦੋਂ ਚਾਹਾਂ ਆ ਸਕਦੀ ਹਾਂ, ਜਦੋਂ ਚਾਹਾਂ ਰਹਿ ਸਕਦੀ ਹਾਂ। ਲਵਲੀ ਨੇ ਆਪਣੀ ਮਾਂ ਦੀ ਗੱਲ ਤੇ ਵੀ ਨੱਕ ਫੁਲਾ ਲਿਆ ਸੀ। ਇਹ ਤੇਰੀ ਗੁੱਸੇ ਨਾਲ ਲਾਲ ਪੀਲੀਆਂ ਅੱਖਾਂ ਕੁਝ ਹੋਰ ਹੀ ਦੱਸੀ ਜਾਂਦੀਆਂ। ਪਹਿਲਾਂ ਮੈਨੂੰ ਸਾਰੀ ਗੱਲ ਦੱਸ, ਫੇਰ ਹੀ ਮੈਂ ਤੈਨੂੰ ਬੈਠਣ ਦੇਊਂਗੀ। ਲਵਲੀ ਦੀ ਮਾਂ ਉਹਦੀਆਂ ਆਦਤਾਂ ਤੋਂ ਚੰਗੀ ਤਰ੍ਹਾਂ ਵਾਕਫ ਸੀ, ਇਸ ਲਈ ਉਹਨੂੰ ਖਿੱਝ ਕੇ ਬੋਲੀ, ਮੰਮੀ, ਮੈਂ ਇਸ ਸਮੇਂ ਕੁਝ ਵੀ ਨਹੀਂ ਦੱਸ ਸਕਦੀ। ਮੈਂ ਬਹੁਤ ਥੱਕੀ ਹੋਈ ਹਾਂ, ਮੈਨੂੰ ਆਰਾਮ ਕਰਨ ਦਿਓ। ਲਵਲੀ ਸੋਫੇ ਤੇ ਨਿਢਾਲ ਹੋ ਕੇ ਬੈਠ ਗਈ ਤਾਂ ਉਹਦੇ ਪਾਪਾ ਵੀ ਬਾਹਰ ਆ ਗਏ। ਕੀ ਹੋਇਆ ਪੁੱਤ ਲਵਲੀ? ਪਾਪਾ ਨੇ ਪੁੱਛਿਆ ਤਾਂ ਕਹਿਣ ਲੱਗੀ, ਕੁਝ ਨਹੀਂ ਪਾਪਾ। ਲਵਲੀ ਨੇ ਲੰਬਾ ਸਾਹ ਲਿਆ। ਲਵਲੀ, ਜੇ ਤੂੰ ਕੁਝ ਨਹੀਂ ਦੱਸੇਂਗੀ ਤਾਂ ਮੈਂ ਸਾਰੀ ਗੱਲ ਖੁਸ਼ਦੀਪ ਨੂੰ ਪੁੱਛ ਲਊਂਗੀ। ਇੰਨਾ ਕਹਿੰਦੇ ਹੀ ਲਵਲੀ ਦੀ ਮਾਂ ਨੇ ਆਪਣੇ ਜਵਾਈ ਨੂੰ ਫੋਨ ਲਾ ਲਿਆ। ਖੁਸ਼ਦੀਪ ਪੁੱਤ, ਕੀ ਗੱਲ ਐ? ਇਸ ਵੇਲੇ ਲਵਲੀ ਅਚਾਨਕ ਇੱਥੇ ਇਕੱਲੀ, ਕੋਈ ਖਾਸ ਗੱਲ ਸੀ? ਮੰਮੀ ਜੀ, ਲਵਲੀ ਤੋਂ ਹੀ ਸਭ ਕੁਝ ਪੁੱਛ ਲਓ। ਖੁਸ਼ਦੀਪ ਨੇ ਵੀ ਹੌਲੀ ਜਿਹੀ ਦੁਖੀ ਮਨ ਨਾਲ ਕਹਿ ਦਿੱਤਾ। ਨਹੀਂ ਪੁੱਤ, ਮੈਂ ਫੋਨ ਸਪੀਕਰ ਤੇ ਰੱਖਦੀ ਆਂ, ਮੈਂ ਤੇਰੇ ਮੂੰਹੋਂ ਤੋਂ ਸਾਰੀ ਸਾਫ਼-ਸਾਫ਼ ਸੁਣਨਾ ਚਾਹੁੰਦੀ ਹਾਂ, ਕਿਉਂਕਿ ਮੈਂ ਉਹਨਾਂ ਮਾਵਾਂ ਵਿੱਚੋਂ ਨਹੀਂ ਜੋ ਧੀਆਂ ਨੂੰ ਫਾਲਤੂ ਦੀ ਸ਼ਹਿ ਦੇਣ। ਲਵਲੀ ਦੀ ਮਾਂ ਨੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ, ਮੰਮੀ ਜੀ, ਅੱਜ ਲਵਲੀ ਨੇ ਮੇਰੀ ਮਾਂ ਲਈ ਪਤਾ ਨਹੀਂ ਕਿੰਨੀਆਂ ਮਾੜੀਆਂ ਚੰਗੀਆਂ ਗੱਲਾਂ ਕਹੀਆਂ। ਇੱਕ ਤਾਂ ਆਪਣੀ ਗਲਤੀ ਨਹੀਂ ਮੰਨੀ ਤੇ ਉੱਪਰੋਂ ਮੰਮੀ ਦੇ ਮਰਨ ਦੀਆਂ ਗੱਲਾਂ ਕਹਿ ਦਿੱਤੀਆਂ। ਕਿੱਥੋਂ ਤੱਕ ਮੈਂ ਇਹਦੀਆਂ ਗਲਤੀਆਂ ਮਾਫ਼ ਕਰਾਂ? ਖੁਸ਼ਦੀਪ ਨੇ ਸਾਰੀਆਂ ਗੱਲਾਂ ਆਪਣੀ ਸੱਸ ਨੂੰ ਇੱਕ-ਇੱਕ ਕਰਕੇ ਦੱਸ ਦਿੱਤੀਆਂ। ਲਵਲੀ ਚੁੱਪਚਾਪ ਬੈਠੀ ਸਾਰੀਆਂ ਗੱਲਾਂ ਸੁਣਦੀ ਕੁਝ ਵੀ ਨਹੀਂ ਬੋਲੀ, ਕਿਉਂਕਿ ਗਲਤੀ ਤਾਂ ਉਹਨੇ ਸੱਚੀ ਹੀ ਕੀਤੀ ਸੀ। ਲਵਲੀ ਸਵੇਰ ਜਦੋਂ ਵੀ ਉਹ ਬਾਜ਼ਾਰ ਦੇ ਲਈ ਨਿਕਲ ਰਹੀ ਸੀ ਤਾਂ ਚਰਨੋਂ ਨੇ ਉਹਦੇ ਕੋਲੋਂ ਆਪਣੇ ਸਿਰ ਦਰਦ ਤੇ ਸਿਹਤ ਬਾਰੇ ਦੱਸਿਆ ਸੀ ਤੇ ਕਿਹਾ ਸੀ ਕਿ ਕੋਈ ਦਵਾਈ ਹੀ ਦੇ ਦੇ, ਪਰ ਸੱਸ ਦੇ ਲਈ ਦਿਲ ਵਿੱਚ ਕੋਈ ਦਰਦ ਹੀ ਨਹੀਂ ਸੀ। ਤਾਂ ਕੀ ਮਤਲਬ ਇਸ ਦਾ ਠੀਕ ਹੈ? ਖੁਸ਼ਦੀਪ ਪੁੱਤ, ਹੁਣ ਤੂੰ ਫੋਨ ਕੱਟ। ਲਵਲੀ ਦੀ ਮਾਂ ਨੇ ਫੋਨ ਕੱਟ ਕੇ ਗੁੱਸੇ ਨਾਲ ਲਵਲੀ ਵੱਲ ਦੇਖਿਆ ਤੇ ਕਹਿਣ ਲੱਗੀ, ਲਵਲੀ ਚੁੱਪਚਾਪ ਉੱਠ, ਆਪਣਾ ਬੈਗ ਚੱਕ ਤੇ ਏਦਾਂ ਹੀ ਪੁੱਠੇ ਪੈਰੀਂ ਆਪਣੇ ਸਹੁਰੇ ਘਰ ਚਲੀ ਜਾ। ਭਾਗਾਂ ਵਾਲੀ ਆਂ ਜੋ ਤੈਨੂੰ ਇੰਨੀ ਚੰਗੀ ਸੱਸ ਤੇ ਇੰਨਾ ਚੰਗਾ ਘਰ ਵਾਲਾ ਮਿਲਿਆ। ਲਵਲੀ ਦੀ ਮਾਂ ਗੁੱਸੇ ਨਾਲ ਬੋਲੀ ਜਾਂਦੀ ਸੀ ਤੇ ਲਵਲੀ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਆਪਣੀ ਮਾਂ ਦੇ ਅੱਗੇ ਕੁਝ ਬੋਲਦੀ, ਕਿਉਂਕਿ ਉਹਦੀ ਮਾਂ ਸਕੂਲ ਵਿੱਚ ਪ੍ਰਿੰਸੀਪਲ ਸੀ ਤੇ ਲਵਲੀ ਦੇ ਏਦਾਂ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਵੀ ਸੀ। ਪਰ ਮੰਮੀ, ਲਵਲੀ ਕਹਿਣ ਲੱਗੀ, ਪਰ ਵਰ ਕੁਝ ਨਹੀਂ, ਤੇਰੀ ਮੰਮੀ ਜੋ ਕਹਿੰਦੀ ਉਹੀ ਕਰ। ਇਸ ਵੇਲੇ ਵੀ ਸਾਡੀ ਨੂੰਹ ਵੀ ਘਰ ਵਿੱਚ ਛੁੱਟੀਆਂ ਲੈ ਕੇ ਆਈ ਹੋਈ ਆ, ਨਹੀਂ ਤਾਂ ਅਸੀਂ ਆਪ ਸ਼ਰਮਿੰਦਾ ਹੋ ਜਾਵਾਂਗੇ। ਇਸ ਵਾਰ ਲਵਲੀ ਦੀ ਮਾਂ ਤੋਂ ਪਹਿਲਾਂ ਉਹਦੇ ਪਾਪਾ ਹੀ ਬੋਲੇ ਸੀ। ਹੁਣ ਤਾਂ ਲਵਲੀ ਦੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਰਿਹਾ ਸੀ। ਲਵਲੀ ਦੇ ਪਾਪਾ ਨੇ ਝੱਟ ਗੱਡੀ ਬੁੱਕ ਕਰਵਾਈ ਤੇ ਕਹਿਣ ਲੱਗਾ, ਹਾਂ, ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਤੈਨੂੰ ਅਸੀਂ ਭੁੱਲ ਜਾਵਾਂਗੇ ਕਿ ਤੂੰ ਸਾਡੀ ਆਪਣੀ ਸਕੀ ਧੀ ਆ। ਤੈਨੂੰ ਜੇ ਉਹ ਕੋਈ ਦੁੱਖ ਦਿੰਦੇ ਆ ਤੇ ਵੱਖਰੀ ਗੱਲ ਆ। ਲਵਲੀ ਦੀ ਮਾਂ ਨੇ ਉਹਨੂੰ ਸਮਝਾਉਂਦੇ ਹੋਏ ਕਿਹਾ ਤੇ ਥੋੜ੍ਹੀ ਦੇਰ ਬਾਅਦ ਲਵਲੀ ਆਪਣੇ ਸਹੁਰੇ ਘਰ ਦੇ ਦਰਵਾਜ਼ੇ ਤੇ ਪਹੁੰਚ ਗਈ ਸੀ। ਖੁਸ਼ਦੀਪ ਦਰਵਾਜ਼ੇ ਤੇ ਖੜ੍ਹਾ ਉਹਦਾ ਇੰਤਜ਼ਾਰ ਕਰਦਾ ਸੀ, ਕਿਉਂਕਿ ਲਵਲੀ ਦੀ ਮਾਂ ਨੇ ਉਹਨੂੰ ਫੋਨ ਤੇ ਸਭ ਕੁਝ ਦੱਸ ਦਿੱਤਾ ਸੀ। ਖੁਸ਼ਦੀਪ, ਮੈਨੂੰ ਮਾਫ਼ ਕਰ ਦਿਓ, ਮੈਂ ਸੱਚੀ ਬਹੁਤ ਵੱਡੀ ਗਲਤੀ ਕੀਤੀ ਆ। ਮੈਂ ਸੱਚੀ ਅੱਜ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਲਵਲੀ ਨੇ ਆਪਣੀਆਂ ਨਜ਼ਰਾਂ ਨੀਵੀਆਂ ਕਰਦੇ ਹੋਏ ਕਿਹਾ, ਪਰ ਖੁਸ਼ਦੀਪ ਨੇ ਕੁਝ ਨਹੀਂ ਕਿਹਾ ਤੇ ਉਹਨੇ ਰਸਤਾ ਛੱਡ ਦਿੱਤਾ। ਲਵਲੀ, ਤੂੰ ਮੇਰੇ ਤੋਂ ਨਹੀਂ ਬਲਕਿ ਮੇਰੀ ਮੰਮੀ ਤੋਂ ਮਾਫ਼ੀ ਮੰਗ। ਤੂੰ ਅੱਜ ਸਾਡਾ ਸਾਰਿਆਂ ਦਾ ਕਿੰਨਾ ਦਿਲ ਦੁਖਾਇਆ। ਖੁਸ਼ਦੀਪ ਦੀ ਆਵਾਜ਼ ਦੁੱਖ ਨਾਲ ਭਰੀ ਹੋਈ ਸੀ। ਸੌਰੀ ਮੰਮੀ, ਮੈਨੂੰ ਮਾਫ਼ ਕਰ ਦਿਓ। ਲਵਲੀ ਰੋਣ ਲੱਗ ਪਈ। ਭੈਣ ਜੀ, ਇਹਨੂੰ ਮਾਫ਼ ਕਰ ਦਿਓ, ਇਹਦੇ ਕੋਲੋਂ ਸੱਚੀ ਗਲਤੀ ਹੋ ਗਈ ਆ। ਹਾਲਾਂਕਿ ਇਹਦੀ ਹਰਕਤ ਮਾਫ਼ ਕਰਨ ਦੇ ਲਾਇਕ ਤਾਂ ਨਹੀਂ, ਫਿਰ ਵੀ ਇਹ ਤੁਹਾਡੀ ਨੂੰਹ ਆ। ਤੇ ਪਿਛਲੇ ਪਾਸਿਓਂ ਲਵਲੀ ਦੀ ਮੰਮੀ ਪਾਪਾ ਦੀ ਆਵਾਜ਼ ਆਈ, ਸੁਣੋ ਭੈਣ ਜੀ, ਮੈਂ ਹਮੇਸ਼ਾ ਹੀ ਇਹਦੀਆਂ ਗੱਲਾਂ ਨੂੰ
ਕਰ ਦਿੱਤਾ। ਚਰਨੋਂ ਉੱਠ ਕੇ ਬੈਠ ਗਈ ਤੇ ਥੋੜ੍ਹੀ ਦੇਰ ਬਾਅਦ ਗੱਲਾਂ ਕਰਦੇ ਕਰਦੇ ਸਭ ਕੁਝ ਸਹੀ ਹੋ ਗਿਆ ਸੀ। ਲਵਲੀ ਦੀ ਮਾਂ ਦੀ ਸਮਝਦਾਰੀ ਨਾਲ ਉਸ ਘਰ ਦੀਆਂ ਖੁਸ਼ੀਆਂ ਨੂੰ ਇੱਕ ਨਵੀਂ ਦਿਸ਼ਾ ਮਿਲ ਗਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।